ਕੀਤੀ ਸਿੱਖ ਕੌਮ ਦੀ ਉਸਾਰੀ ਛੇਵੇਂ ਪਾਤਸ਼ਾਹ। ਹੋ ਮੇਰੀ ਅਤੇ ਪੀਰੀ ਦੀਆਂ, ਮੇਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਪਾਈਆਂ।
ਮੇਰੀ ਅਤੇ ਪੀਰੀ ਦੀਆਂ, ਮੇਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਪਾਈਆਂ।
ਓ ਮੇਰੀ ਅਤੇ ਪੀਰੀ ਦੀਆਂ, ਮੇਰੀ ਅਤੇ ਪੀਰੀ ਦੀਆਂ, ਮੇਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਪਾਈਆਂ।
ਮੇਰੀ ਅਤੇ ਪੀਰੀ ਦੀਆਂ, ਮੇਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਪਾਈਆਂ।
ਓ ਬੰਦੀ ਛੋੜ ਦਾਤੇ ਉਹਦੇ ਭਾਰੀ ਛੇਵੇਂ ਪਾਤਸ਼ਾਹ, ਬੰਦੀ ਛੋੜ ਦਾਤੇ ਉਹਦੇ ਭਾਰੀ ਛੇਵੇਂ ਪਾਤਸ਼ਾਹ। ਹੋ ਜਿਹਦੇ ਦਰਬਾਰ ਵਿੱਚ, ਜਿਹਦੇ ਦਰਬਾਰ ਵਿੱਚ ਢਾਡੀਆਂ ਨੇ ਵਾਰਾਂ ਗਾਈਆਂ।
ਜਿਹਦੇ ਦਰਬਾਰ ਵਿੱਚ, ਜਿਹਦੇ ਦਰਬਾਰ ਵਿੱਚ ਢਾਡੀਆਂ ਨੇ ਵਾਰਾਂ ਗਾਈਆਂ।
ਜਿਹਦੇ ਦਰਬਾਰ ਵਿੱਚ, ਜਿਹਦੇ ਦਰਬਾਰ ਵਿੱਚ ਢਾਡੀਆਂ ਨੇ ਵਾਰਾਂ ਗਾਈਆਂ।
ਜਿਹਦੇ ਦਰਬਾਰ ਵਿੱਚ, ਜਿਹਦੇ ਦਰਬਾਰ ਵਿੱਚ ਢਾਡੀਆਂ ਨੇ ਵਾਰਾਂ ਗਾਈਆਂ।
ਓ ਮਹਾਬਲ ਕਰ ਅਵ ਅਵਤਾਰੀ ਛੇਵੇਂ ਪਾਤਸ਼ਾਹ, ਮਹਾਬਲ ਕਰੀ ਅਵਤਾਰੀ ਛੇਵੇਂ ਪਾਤਸ਼ਾਹ।
ਗੁਰੂ ਪਿਆਰਿਓ, ਅੱਜ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਨੂੰ ਮੀਰੀ ਪੀਰੀ ਦੇ ਮਾਲਕ ਆਖਿਆ ਜਾਂਦਾ ਹੈ, ਅੱਜ ਉਹਨਾਂ ਦਾ ਮੀਰੀ ਪੀਰੀ ਦਿਵਸ ਵੀ ਹੈ। ਆਪ ਸਭ ਸੰਗਤ ਨੂੰ ਢਾਡੀ ਜਥੇ ਵੱਲੋਂ ਮੀਰੀ ਪੀਰੀ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਜੀ। ਗੁਰੂ ਪਿਆਰਿਓ, ਵਡਭਾਗੇ ਹੋ ਜੋ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਉਹਨਾਂ ਦਾ ਚਰਨ ਛੋਹ ਪ੍ਰਾਪਤ ਅਸਥਾਨ ਗੁਰਦੁਆਰਾ ਟਾਹਲੀ ਸਾਹਿਬ, ਜਿੱਥੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸੰਗਤ ਜੁੜ ਕੇ ਬੈਠੀ ਹੈ ਸਵੇਰ ਤੋਂ, ਤੇ ਗੁਰੂ ਪਿਆਰਿਓ ਤਿੰਨ ਦਿਨ ਤੋਂ ਆਪ ਸਭ ਹਾਜ਼ਰੀਆਂ ਭਰ ਰਹੇ ਹੋ, ਵਡਭਾਗੇ ਹੋ, ਕਿਉਂਕਿ ਇਹ ਸਮਾਂ ਵੱਡੇ ਭਾਗਾਂ ਦੀਆਂ ਨਿਸ਼ਾਨੀਆਂ ਹੁੰਦਾ ਹੈ। ਗੁਰੂ ਦਰਬਾਰ ਦੇ ਵਿੱਚ ਆ ਕੇ ਹਾਜ਼ਰੀਆਂ ਭਰਨਾ, ਕੀਰਤਨ ਸਰਵਣ ਕਰਨਾ, ਗੁਰਬਾਣੀ ਸਰਵਣ ਕਰਨਾ ਵੱਡੇ ਭਾਗਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਸਾਡੇ ਤੇ ਤੁਹਾਡੇ ਵੱਡੇ ਭਾਗ ਨੇ ਕਿ ਗੁਰੂ ਜੀ ਨੇ ਇਹ ਸਮਾਂ ਸਾਡੀ ਝੋਲੀ ਦੇ ਵਿੱਚ ਪਾਇਆ ਹੈ। ਗੁਰੂ ਪਿਆਰਿਓ, ਹੁਣ ਸਮਾਂ ਇੰਨੀ ਇਜਾਜ਼ਤ ਨਹੀਂ ਦਿੰਦਾ ਕਿ ਆਪ ਜੀ ਦੇ ਨਾਲ ਜ਼ਿਆਦਾ ਗੱਲਾਂ ਕੀਤੀਆਂ ਜਾਣ, ਆਪ ਜੀ ਦੇ ਨਾਲ ਜ਼ਿਆਦਾ ਵਿਚਾਰ ਵਟਾਂਦਰਾ ਕੀਤਾ ਜਾਵੇ। ਢਾਡੀ ਕਲਾ ਦੀ ਇੱਕ ਵੰਨਗੀ ਵਾਰ, ਉਹਦੀ ਸਾਂਝ ਆਪ ਜੀ ਦੇ ਨਾਲ ਪਾ ਕੇ ਖਿਮਾ ਦੇ ਜਾਚਕ ਹੋ ਜਾਣਾ ਹੈ। ਗੁਰੂ ਪਿਆਰਿਓ, ਸਾਡੇ ਤੋਂ ਪਹਿਲਾਂ ਭਾਈ ਸਾਹਿਬ ਜੀ ਗੱਲ ਕਰ ਰਹੇ ਸੀ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਮੌਕੇ ਦੇ ਬਾਦਸ਼ਾਹ ਨੇ ਗਵਾਲੀਅਰ ਦੇ ਕਿਲੇ ਦੇ ਵਿੱਚ ਕੈਦ ਕਰ ਦਿੱਤਾ ਹੈ। ਚੰਦੂ ਦੇ ਕਹਿਣ ਦੇ ਉੱਪਰ ਕੈਦ ਕੀਤਾ ਹੈ, ਕਿਉਂਕਿ ਪਿਆਰਿਓ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਤਖਤ ਤੇ ਬਿਰਾਜਮਾਨ ਹੋਏ ਨੇ।
ਸਾਲ ਪਿੱਛੋਂ ਫੇਰ ਅੱਖਾਂ ਮੇਰੀਆਂ ਹੋ ਦਾਦ ਹੋ, ਕੁਝ ਦਿਨ ਖੇਡ ਲੈ, ਮੌਜਾਂ ਮਾਣ ਲੈ, ਮੌਤ ਉਡੀਕਦੀ ਓ ਸਿਰ ਤੇ ਕੂਕਦੀ। ਬਾਰਾਂ ਸਾਲ ਪਿੱਛੋਂ ਫੇਰ ਅੱਖਾਂ ਮੇਰੀਆਂ, ਬਾਰਾਂ ਸਾਲ ਪਿੱਛੋਂ ਫੇਰ ਅੱਖਾਂ ਮੇਰੀਆਂ, ਉਹ ਵੇਖਿਆ ਲਾਹੌਰ ਦਾ ਬਾਜ਼ਾਰ, ਜਿੱਥੇ ਤੱਤੀਆਂ ਲੋਹਾਂ ਤੇ ਬੈਠ ਕੇ, ਜਿੱਥੇ ਤੱਤੀਆਂ ਲੋਹਾਂ ਤੇ ਬੈਠ ਕੇ ਤਪ ਕੀਤਾ ਸੀ ਰੱਬੀ ਅਵਤਾਰ, ਉਸੇ ਥਾਂ ਤੇ ਲਿਆਂਦਾ ਚੰਦੂ ਰਾਮ ਨੂੰ, ਉਸੇ ਥਾਂ ਤੇ ਲਿਆਂਦਾ ਚੰਦੂ ਲਾਲ ਨੂੰ। ਨੱਕ ਨੱਥ ਗਲ ਛਿੱਤਰਾਂ ਦਾ ਹਾਰ, ਜਗ੍ਹਾ ਵੇਖਿਓ ਸਿੱਖਾਂ ਨੂੰ ਜੋਸ਼ ਆ ਗਿਆ। ਜਗ੍ਹਾ ਵੇਖਿਓ ਸਿੱਖਾਂ ਨੂੰ ਜੋਸ਼ ਆ ਗਿਆ, ਕੀਤੀ ਜੁੱਤੀਆਂ ਦੀ ਫੇਰ ਚੰਗੀ ਮਾਰ, ਹੱਡੀ ਹੱਡੀ ਉੱਤੇ ਫੇਰ ਉਹਨੂੰ ਫੇਰਿਆ, ਹੱਡੀ ਹੱਡੀ ਉੱਤੇ ਫੇਰ ਉਹਨੂੰ ਫੇਰਿਆ, ਸਾਰੇ ਸ਼ਹਿਰ ਵਿੱਚ ਕੀਤੇ ਨੇ ਖੁਆਰ, ਜਿਹਦੇ ਨਾਲ ਪਾਈ ਰੇਤ ਗੁਰੂ ਸਾਹਿਬ ਤੇ, ਜਿਹਦੇ ਨਾਲ ਪਾਈ ਰੇਤ ਗੁਰੂ ਸਾਹਿਬ ਤੇ, ਕੜਛਾ ਰੱਖਿਆ ਸੀ ਸਾਹਬ ਪਠਿਆਰ, ਕਰਮਾਂ ਕੀਤਿਆਂ ਦਾ ਫਲ ਚੰਦੂ ਪਾਵਦਾ।
ਕਰਮਾਂ ਕੀਤਿਆਂ ਦਾ ਫਲ ਜਦੋਂ ਪਾਵਦਾ, ਜਦੋਂ ਪਹੁੰਚਿਆ ਗੁਰਦਿੱਤੇ ਦੇ ਦਵਾਰ, ਉਹਦੇ ਪਾਪਾਂ ਦਾ ਨਵੇੜਾ ਕੀਤਾ ਉਸਨੇ। ਉਹਦੇ ਪਾਪਾਂ ਦਾ ਨਵੇੜਾ ਕੀਤਾ ਉਸਨੇ, ਕੜਛਾ ਸਿਰ ਪਾਪੀ ਦੇ ਮਾਰ। ਪਾਪੀ ਮੋਇਆ ਹੋ ਮੇਰੀ ਦਾਦ ਓਏ, ਪਾਪੀ ਮੋਇਆ ਸਿੱਖਾਂ ਨਾਰੇ ਮਾਰੇ ਖੁਸ਼ੀ ਦੇ, ਹੋ ਹੋਵੇ ਪੰਜਵੇਂ ਗੁਰਾਂ ਦੀ ਜੈ ਜੈਕਾਰ। ਸਿੱਖਾਂ ਨਾਰੇ ਮਾਰੇ ਖੁਸ਼ੀ ਦੇ, ਮੋਇਆ ਸਿੱਖਾਂ ਨਾਰੇ ਮਾਰੇ ਖੁਸ਼ੀ ਦੇ, ਹੋ ਹੋਵੇ ਪੰਜਵੇਂ ਗੁਰਾਂ ਦੀ ਜੈ ਜੈਕਾਰ। ਸੀ ਧਰਮੀਆਂ ਦਾ ਜੱਸ ਜਗ ਗਾਉਂਦਾ, ਧਰਮੀਆਂ ਦਾ ਜੱਸ ਜਗ ਗਾਉਂਦਾ, ਹੋ ਹੋ ਥਾਂ ਥਾਂ ਜ਼ਾਲਮਾਂ ਨੂੰ ਪੈਂਦੀ ਫਿਟਕਾਰ। ਯਾਦ ਰੱਬਾ ਰਹਿੰਦੀਆਂ ਮੱਤਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਗੁਰੂ ਜੀ ਤੇਰੀਆਂ, ਹਾਂ ਜੀ ਹਾਂ ਵਰ ਤੁਰਿਆ ਜਾ।